ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੀ ਅੱਜ ਦੀ ਵੀਡੀਓ ਉਹਨਾਂ ਦੇ ਲਈ ਹੈ ਜੋ ਸਵੇਰੇ ਛੇ ਵਜੇ ਤੋਂ ਸੱਤ ਵਜੇ ਦੇ ਵਿਚਕਾਰ ਉੱਠਦੇ ਹਨ, ਤਾਂ ਉਹਨਾਂ ਨੂੰ ਇੱਕ ਸ਼ਬਦ ਦਾ ਜਾਪ ਦੱਸਣ ਜਾ ਰਹੀ ਹਾਂ, ਜਿਸ ਦੇ ਨਾਲ ਤੁਹਾਡੇ ਮਨ ਦੀਆਂ ਮਨੋਕਾਮਨਾਵਾਂ ਜ਼ਰੂਰ ਪੂਰੀਆਂ ਹੋਣਗੀਆਂ। ਇਸ ਸ਼ਬਦ ਦਾ ਜਾਪ ਰਾਤ ਨੂੰ ਸੌਣ ਤੋਂ ਪਹਿਲਾਂ ਕਰਨਾ ਹੈ, ਤਾਂ ਤੁਹਾਨੂੰ ਪਹਿਲੇ ਦਿਨ ਤੋਂ ਹੀ ਇਸ ਸ਼ਬਦ ਦਾ ਅਸਰ ਦਿਖੇਗਾ। ਤੁਹਾਡੀ ਜ਼ਿੰਦਗੀ ਬਦਲ ਜਾਵੇਗੀ, ਤੁਹਾਡੀ ਜ਼ਿੰਦਗੀ ਦੇ ਵਿੱਚ ਬਦਲਾਵ ਆ ਜਾਵੇਗਾ ਅਤੇ ਉਸ ਦੀ ਸ਼ੁਰੂਆਤ ਅਗਲੀ ਸਵੇਰ ਤੋਂ ਹੀ ਹੋਵੇਗੀ। ਅਤੇ ਉਹ ਕਿਹੜਾ ਸ਼ਬਦ ਹੈ ਅਤੇ ਤੇ ਪੰਜੀ ਵਾਰ ਹੀ ਕਿਉਂ ਕਰਨਾ ਹੈ, ਇਹ ਸਾਰੀ ਗੱਲਬਾਤ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਕਰਾਂਗੇ। ਇਸ ਲਈ ਵੀਡੀਓ ਨੂੰ ਪੂਰਾ ਜ਼ਰੂਰ ਸੁਣਨਾ। ਜੋ ਵੀ ਜੁਗਤੀ, ਜੋ ਵੀ ਸ਼ਬਦ ਤੁਹਾਨੂੰ ਦੱਸਣ ਜਾ ਰਹੇ ਹਾਂ, ਇਸ ਨੂੰ ਜ਼ਰੂਰ ਕਰਨਾ ਅਤੇ ਅੱਜ ਤੋਂ ਹੀ ਕਰਕੇ ਦੇਖਣਾ। ਤੁਸੀਂ ਖੁਦ ਮਹਿਸੂਸ ਕਰੋਗੇ ਕਿ ਇਸ ਸ਼ਬਦ ਨੇ ਕਿੰਨਾ ਅਸਰ ਕੀਤਾ ਹੈ। ਤਾਂ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਕਈ ਲੋਕ ਕਹਿ ਦਿੰਦੇ ਹਨ ਕਿ ਅਸੀਂ ਆਪਣੀ ਆਦਤ ਤੋਂ ਮਜਬੂਰ ਹਾਂ ਅਤੇ ਜ਼ਿਆਦਾਤਰ ਦੂਜਿਆਂ ਨੇ ਦੇਖਿਆ ਹੋਵੇਗਾ ਕਿ ਲੋਕ ਆਪਣੀਆਂ ਮਾੜੀਆਂ ਆਦਤਾਂ ਨੂੰ ਆਪਣੀਆਂ ਮਜਬੂਰੀਆਂ ਦੱਸਦੇ ਨੇ। ਕਹਿਣਗੇ ਕਿ ਕੀ ਕਰਾਂ, ਇਹ ਕੰਮ ਮੇਰੇ ਤੋਂ ਆਪਣੇ ਆਪ ਹੋ ਜਾਂਦਾ ਹੈ ਕਿਉਂਕਿ ਮੈਂ ਆਦਤ ਤੋਂ ਮਜਬੂਰ ਹਾਂ। ਜਾਂ ਆਪਾਂ ਵੀ ਕਿਸੇ ਨੂੰ ਝੱਟ ਕਹਿ ਦਿੰਦੇ ਹਾਂ ਕਿ ਇਹਨੇ ਇਹ ਕੰਮ ਕਰਨਾ ਹੀ ਹੈ ਕਿਉਂਕਿ ਇਹ ਇਸ ਦੀ ਆਦਤ ਹੈ। ਲੇਟ ਉੱਠਣ ਨੂੰ ਖਾਸ ਕਰਕੇ ਹੀ ਆਪਣੀ ਆਦਤ ਮੰਨਿਆ ਜਾਂਦਾ ਹੈ ਅਤੇ ਨਾਲ ਹੀ ਮਜਬੂਰੀ ਵੀ ਕਿਹਾ ਜਾਂਦਾ ਹੈ, ਕਿਉਂਕਿ ਲੇਟ ਉੱਠਣ ਵਾਲੇ ਅਕਸਰ ਇਹ ਗੱਲ ਕਹਿੰਦੇ ਨੇ ਕਿ ਅਸੀਂ ਉੱਠਣਾ ਚਾਹੁੰਦੇ ਹਾਂ ਪਰ ਆਦਤ ਤੋਂ ਮਜਬੂਰ ਹੋਣ ਕਾਰਨ ਉੱਠਿਆ ਨਹੀਂ ਜਾਂਦਾ। ਪਰ ਅਸੀਂ ਕਦੀ ਸੋਚਿਆ ਕਿ ਇਹ ਮਾੜੀਆਂ ਆਦਤਾਂ ਹੀ ਸਾਡੀ ਮਜਬੂਰੀ ਕਿਉਂ ਬਣਦੀਆਂ ਨੇ? ਅਸੀਂ ਆਪਣੀ ਚੰਗੀ ਆਦਤ ਨੂੰ ਆਪਣੀ ਮਜਬੂਰੀ ਬਣਾ ਸਕਦੇ ਹਾਂ। ਕਹਿਣ ਤੋਂ ਭਾਵ ਕਿ ਕੋਈ ਵੀ ਅਜਿਹਾ ਕੰਮ ਨਹੀਂ ਕਰ ਸਕਦੇ ਜੋ ਅਸੀਂ ਨਾ ਚਾਹੁੰਦੇ ਹੋਏ ਵੀ ਉਹ ਚੰਗਾ ਕੰਮ ਸਾਡੇ ਕੋਲੋਂ ਹੋ ਜਾਵੇ, ਉਹ ਚੰਗਾ ਕੰਮ ਸਾਡੀ ਮਜਬੂਰੀ ਬਣ ਜਾਵੇ। ਕਿਉਂਕਿ ਆਦਤ ਤੋਂ ਮਜਬੂਰ ਦਾ ਮਤਲਬ ਤਾਂ ਇਹ ਹੁੰਦਾ ਹੈ ਕਿ ਮੈਂ ਇਸ ਆਦਤ ਦੇ ਅਧੀਨ ਹੋ ਗਿਆ ਹਾਂ, ਮੈਂ ਇਸ ਆਦਤ ਦੇ ਮੁਤਾਬਕ ਕੰਮ ਕਰਨਾ ਸ਼ੁਰੂ ਕਰ ਦਿੱਤਾ ਹੈ। ਤਾਂ ਫਿਰ ਜੇਕਰ ਉਸ ਆਦਤ ਦੇ ਅਨੁਸਾਰ ਹੀ ਆਪਾਂ ਚੱਲਣਾ ਹੈ ਤੇ ਫਿਰ ਉਹ ਆਦਤ ਮਾੜੀ ਨਹੀਂ, ਚੰਗੀ ਹੋਣੀ ਚਾਹੀਦੀ ਹੈ। ਚੰਗੀ ਆਦਤ ਸਾਡੀ ਮਜਬੂਰੀ ਬਣਨੀ ਚਾਹੀਦੀ ਹੈ। ਤੇ ਜੋ ਵੀ ਲੋਕ ਸਵੇਰੇ ਛੇ ਤੋਂ ਸੱਤ ਵਜੇ ਦੇ ਵਿਚਕਾਰ ਉੱਠਦੇ ਨੇ ਅਤੇ ਉੱਠਣ ਤੋਂ ਬਾਅਦ ਸਾਰਾ ਦਿਨ ਪਛਤਾਉਂਦੇ ਨੇ ਕਿ ਕਾਸ਼ ਮੈਂ ਅੰਮ੍ਰਿਤ ਵੇਲੇ ਉੱਠ ਗਿਆ ਹੁੰਦਾ, ਕਾਸ਼ ਮੈਂ ਦੋ ਘੰਟੇ ਪਹਿਲਾਂ ਉੱਠ ਗਿਆ ਹੁੰਦਾ ਤਾਂ ਮੈਂ ਕਿੰਨੇ ਕੰਮ ਨਿਬੇੜ ਸਕਦਾ ਸੀ, ਉਸ ਵਾਹਿਗੁਰੂ ਅਕਾਲ ਪੁਰਖ ਜੀ ਦਾ ਨਾਮ ਜਪ ਸਕਦਾ ਸੀ। ਕਿਉਂਕਿ ਅੰਮ੍ਰਿਤ ਵੇਲੇ ਦਾ ਸਮਾਂ ਤਿੰਨ ਤੋਂ ਛੇ ਦਾ ਹੈ ਅਤੇ ਫਿਰ ਅਕਸਰ ਹੀ ਅਸੀਂ ਪਛਤਾਉਂਦੇ ਰਹਿੰਦੇ ਹਾਂ ਕਿ ਅਸੀਂ ਦੋ ਵਜੇ ਵੀ ਉੱਠੇ ਤਾਂ ਤਿੰਨ ਵਜੇ ਉੱਠਦੇ, ਸਾਡੀ ਹਾਜ਼ਰੀ ਅੰਮ੍ਰਿਤ ਵੇਲੇ ਦੇ ਵਿੱਚ ਲੱਗ ਜਾਣੀ ਸੀ। ਪਰ ਸਾਧ ਸੰਗਤ ਜੀ, ਬਾਅਦ ਵਿੱਚ ਪਛਤਾਉਣ ਦੇ ਨਾਲ ਕੁਝ ਨਹੀਂ ਹੁੰਦਾ, ਕਿਉਂਕਿ ਜਿਹੜਾ ਵੇਲਾ ਇੱਕ ਵਾਰੀ ਹੱਥ ਵਿੱਚੋਂ ਨਿਕਲ ਗਿਆ ਉਹ ਵਾਪਸ ਨਹੀਂ ਆ ਸਕਦਾ। ਪਰ ਤੁਸੀਂ ਇਹ ਸੋਚੋ ਕਿ ਜੇ ਤੁਸੀਂ ਸਿਰਫ ਇੱਕ ਘੰਟਾ ਵੀ ਪਹਿਲਾਂ ਉੱਠ ਪੈਂਦੇ ਹੋ, ਜਿੱਦਾਂ ਛੇ ਵਜੇ ਉੱਠਦੇ ਹੋ, ਜੇਕਰ ਪੰਜ ਵਜੇ ਉੱਠਦੇ ਹੋ ਜਾਂ ਸਾਢੇ ਪੰਜ ਤੋਂ ਸਾਢੇ ਛੇ ਵਜੇ ਤੱਕ ਉੱਠਦੇ ਹੋ, ਤਾਂ ਤੁਹਾਡੀ ਹਾਜ਼ਰੀ ਅੰਮ੍ਰਿਤ ਵੇਲੇ ਦੇ ਵਿੱਚ ਪੈ ਜਾਂਦੀ ਹੈ। ਤੁਹਾਡਾ ਸੰਪਰਕ, ਤੁਹਾਡੀ ਅਰਦਾਸ, ਤੁਹਾਡੀ ਆਵਾਜ਼ ਉਸ ਪਰਮਾਤਮਾ ਤੱਕ ਪਹੁੰਚ ਜਾਂਦੀ ਹੈ। ਤਾਂ ਫਿਰ ਸਾਧ ਸੰਗਤ ਜੀ, ਅੱਜ ਤੋਂ ਬਾਅਦ ਤੁਹਾਨੂੰ ਪਛਤਾਉਣ ਦੀ ਲੋੜ ਨਹੀਂ ਹੈ। ਤੁਸੀਂ ਜਿੰਨੇ ਵਜੇ ਵੀ ਚਾਹੋ ਉਨੇ ਵਜੇ ਵੀ ਬੜੇ ਆਰਾਮ ਦੇ ਨਾਲ ਉੱਠ ਸਕਦੇ ਹੋ। ਇਹ ਗੁਰੂ ਤੇ ਭਰੋਸਾ ਰੱਖ ਕੇ ਕਹਿ ਰਹੀ ਹਾਂ। ਇਹ ਕੰਮ ਕਰਨਾ ਕੋਈ ਬਹੁਤਾ ਔਖਾ ਨਹੀਂ ਹੈ। ਇਹ ਕੰਮ ਆਪਾਂ ਸੌਣ ਤੋਂ ਤੁਰੰਤ ਪਹਿਲਾਂ ਕਰਨਾ ਹੈ। ਜਦੋਂ ਵੀ ਰਾਤ ਨੂੰ ਸੌਣਾ ਹੈ, ਸੌਣ ਦੇ ਲਈ ਅਸੀਂ ਆਪਣੇ ਬਿਸਤਰ ਤੇ ਜਾਣਾ ਹੈ, ਤਾਂ ਬਿਸਤਰ ਦੇ ਉੱਪਰ ਲੰਮੇ ਪਏ ਪਏ ਇੱਕ ਵਾਰ ਅਕਾਲ ਪੁਰਖ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਕਰਨੀ ਹੈ, ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਅਰਦਾਸ ਕਰਨੀ ਹੈ ਅਤੇ ਇੱਕ ਅਰਦਾਸ ਦੇ ਵਿੱਚ ਇੱਕੋ ਸ਼ਬਦ ਕਹਿਣਾ ਹੈ ਅਤੇ ਪੰਜੀ ਵਾਰ ਕਹਿਣਾ ਹੈ। ਪਹਿਲਾਂ ਤੁਸੀਂ ਦਸਾਂ ਗੁਰੂ ਸਾਹਿਬਾਨਾਂ ਦੇ ਵਿੱਚੋਂ ਕਿਸੇ ਵੀ ਇੱਕ ਗੁਰੂ ਦਾ ਨਾਮ ਲੈ ਕੇ ਪੰਜੀ ਵਾਰ ਬੋਲਣਾ ਹੈ। ਚਾਹੇ ਤੁਸੀਂ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦਾ ਨਾਮ ਲੈ ਲੈਣਾ, ਚਾਹੇ ਗੁਰੂ ਰਾਮਦਾਸ ਪਾਤਸ਼ਾਹ ਜੀ, ਚਾਹੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ। ਕਹਿਣ ਤੋਂ ਭਾਵ ਇਹ ਹੈ ਕਿ ਇੱਕ ਤੋਂ ਲੈ ਕੇ ਦਸ ਗੁਰੂ ਸਾਹਿਬਾਨ ਤੱਕ ਕਿਸੇ ਵੀ ਗੁਰੂ ਦਾ ਨਾਮ ਲੈ ਸਕਦੇ ਹੋ। ਘੱਟੋ ਘੱਟ ਪੰਜੀ ਵਾਰ ਕਹਿਣਾ ਹੈ। ਇਸ ਤੋਂ ਵੱਧ ਜੇ ਤੁਹਾਡਾ ਦਿਲ ਕਰਦਾ ਹੈ ਤੁਸੀਂ ਭਾਵੇਂ ਪੰਜਾਹ ਵਾਰ, ਸੌ ਵਾਰ ਕਹਿ ਲਓ, ਪਰ ਘੱਟੋ ਘੱਟ ਪੰਜੀ ਵਾਰ ਗੁਰੂ ਦਾ ਨਾਮ ਲੈ ਕੇ ਫਿਰ ਬੇਨਤੀ ਕਰਨੀ ਹੈ ਕਿ ਵਾਹਿਗੁਰੂ ਅਕਾਲ ਪੁਰਖ ਜੀ, ਮੈਨੂੰ ਵੀ ਇੰਨੇ ਵਜੇ ਉਠਾ ਦੇਣਾ। ਚਾਹੇ ਤੁਸੀਂ ਤਿੰਨ ਵਜੇ ਉੱਠਣਾ ਹੈ, ਚਾਹੇ ਚਾਰ ਵਜੇ ਉੱਠਣਾ ਹੈ, ਪੰਜ ਵਜੇ ਉੱਠਣਾ ਹੈ, ਜਿੰਨੇ ਵਜੇ ਵੀ ਅਸੀਂ ਉੱਠਣਾ ਚਾਹੁੰਦੇ ਹਾਂ ਉਸ ਸਮੇਂ ਨੂੰ ਪੰਜੀ ਵਾਰ ਰਿਪੀਟ ਕਰਨਾ ਹੈ ਅਤੇ ਇਹੀ ਬੇਨਤੀ ਕਰਨੀ ਹੈ ਕਿ ਧੰਨ ਗੁਰੂ ਨਾਨਕ ਦੇਵ ਜੀ, ਮੈਨੂੰ ਅੰਮ੍ਰਿਤ ਵੇਲੇ ਇੰਨੇ ਵਜੇ ਉਠਾ ਦੇਣਾ। ਜਦੋਂ ਤੁਸੀਂ ਪੰਜੀ ਵਾਰ ਗੱਲ ਇਹ ਕਹੋਗੇ, ਕਹਿੰਦਿਆਂ ਸੌਂ ਜਾਓਗੇ, ਤਾਂ ਤੁਸੀਂ ਸਵੇਰੇ ਉੱਠ ਕੇ ਹੈਰਾਨ ਹੋ ਜਾਓਗੇ ਕਿ ਜਦੋਂ ਵੀ ਤੁਹਾਡੀ ਅਲਾਰਮ ਦੀ ਘੰਟੀ ਵੱਜੇਗੀ ਤੁਹਾਨੂੰ ਕੋਈ ਵੀ ਆਲਸ ਨਹੀਂ ਹੋਵੇਗਾ, ਕੋਈ ਵੀ ਦਲਿੱਦਰ ਨਹੀਂ ਹੋਵੇਗਾ। ਇਥੋਂ ਤੀਕਰ ਕਿ ਤੁਸੀਂ ਬਿਨਾਂ ਅਲਾਰਮ ਤੋਂ ਵੀ ਅੰਮ੍ਰਿਤ ਵੇਲੇ ਉੱਠ ਜਾਓਗੇ। ਮੇਰੇ ਗੁਰੂ ਨਾਨਕ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਤੁਸੀਂ ਬੜਾ ਵਧੀਆ ਉੱਠ ਪਾਓਗੇ ਤੇ ਅੰਮ੍ਰਿਤ ਵੇਲੇ ਉੱਠ ਕੇ ਤੁਹਾਡਾ ਬਾਣੀ ਪੜ੍ਹਨ ਨੂੰ ਦਿਲ ਕਰੇਗਾ। ਪਰ ਜਦੋਂ ਵੀ ਇਹ ਬੇਨਤੀ ਅਰਦਾਸ ਕਰਨੀ ਹੈ, ਅੱਖਾਂ ਬੰਦ ਕਰਕੇ ਮਨ ਤੋਂ ਕਹਿਣਾ ਹੈ ਕਿ ਇਹ ਨਹੀਂ ਕਿ ਸਿਰਫ ਜ਼ੁਬਾਨ ਦੇ ਨਾਲ ਕਹਿ ਦੇਣਾ ਹੈ ਜਾਂ ਟੀ ਵੀ ਵੇਖਦਿਆਂ ਵੇਖਦਿਆਂ ਕਹੀ ਜਾਣਾ ਹੈ। ਨਹੀਂ, ਪੂਰੇ ਮਨ ਤੋਂ ਭਰੋਸੇ ਦੇ ਨਾਲ ਇਸ ਸ਼ਬਦ ਨੂੰ ਕਹਿਣਾ ਹੈ।
ਇਸ ਗੱਲ ਨੂੰ ਕਹਿੰਦਿਆਂ ਹੋਇਆਂ ਤੁਹਾਡਾ ਧਿਆਨ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਹੋਣਾ ਚਾਹੀਦਾ ਹੈ, ਜਾਂ ਜਿਸ ਵੀ ਗੁਰੂ ਸਾਹਿਬਾਨ ਦਾ ਨਾਮ ਤੁਸੀਂ ਲਓਗੇ ਉਹਨਾਂ ਦੇ ਚਰਨਾਂ ਦਾ ਧਿਆਨ ਧਰ ਕੇ ਇਹ ਬੇਨਤੀ ਕਰਨੀ ਹੈ, ਤਾਂ ਤੁਸੀਂ ਕੱਲ੍ਹ ਨੂੰ ਇਹ ਫਰਕ ਦੇਖੋਗੇ। ਸਾਧ ਸੰਗਤ, ਇਸ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਜ਼ਰੂਰ ਅਪਣਾਉਣਾ ਹੈ। ਇਹ ਕੋਈ ਬਹੁਤਾ ਔਖਾ ਕੰਮ ਨਹੀਂ ਸੰਗਤ ਜੀ, ਇਹ ਉਹਨਾਂ ਲਈ ਜੁਗਤ ਹੈ ਜਿਨ੍ਹਾਂ ਨੂੰ ਅੰਮ੍ਰਿਤ ਵੇਲੇ ਜਾਗ ਨਹੀਂ ਆਉਂਦੀ, ਜਿਹੜੇ ਅੰਮ੍ਰਿਤ ਵੇਲੇ ਜਾਗ ਖੁੱਲ੍ਹਣ ਦੇ ਬਾਵਜੂਦ ਵੀ ਉੱਠ ਨਹੀਂ ਪਾਉਂਦੇ, ਉੱਠ ਕੇ ਗੁਰਬਾਣੀ ਪੜ੍ਹ ਨਹੀਂ ਪਾਉਂਦੇ। ਸਾਧ ਸੰਗਤ, ਇਹ ਜੁਗਤ ਉਹਨਾਂ ਦੀ ਬੜੇ ਹੀ ਕੰਮ ਆਵੇਗੀ। ਜੇਕਰ ਆਪਾਂ ਇਹ ਵੀ ਨਹੀਂ ਕਰ ਸਕਦੇ ਤਾਂ ਫਿਰ ਅਸੀਂ ਕੁਝ ਵੀ ਨਹੀਂ ਕਰ ਸਕਦੇ, ਕਿਉਂਕਿ ਜੇ ਪੰਜੀ ਵਾਰ ਇੱਕੋ ਸ਼ਬਦ ਕਹਿਣ ਨਾਲ ਜੇ ਸਾਡੀ ਝੋਲੀ ਦੇ ਵਿੱਚ ਅੰਮ੍ਰਿਤ ਵੇਲਾ ਪੈ ਜਾਵੇ ਤਾਂ ਸਾਡੇ ਤੋਂ ਵੱਡੇ ਕਰਮਾਂ ਵਾਲਾ ਕੋਈ ਨਹੀਂ ਹੋ ਸਕਦਾ। ਤੁਸੀਂ ਇੱਕ ਕੋਸ਼ਿਸ਼ ਜ਼ਰੂਰ ਕਰਨੀ ਹੈ। ਜੇ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਤੁਹਾਡੇ ਭਾਗ ਕਰਮ ਬਦਲਨੇ ਹੋਏ ਤਾਂ ਜ਼ਰੂਰ ਕਿਰਪਾ ਕਰਨਗੇ, ਤੁਹਾਨੂੰ ਅੰਮ੍ਰਿਤ ਵੇਲੇ ਜਾਗ ਜ਼ਰੂਰ ਆਵੇਗੀ। ਕਿਉਂਕਿ ਜਦੋਂ ਆਪਾਂ ਕੋਈ ਵੀ ਗੱਲ ਮਨ ਦੇ ਨਾਲ ਕਹਿੰਦੇ ਹਾਂ, ਵਾਰ-ਵਾਰ ਕਹਿੰਦੇ ਹਾਂ, ਉਹ ਸਿੱਧੀ ਗੱਲ ਵਾਹਿਗੁਰੂ ਅਕਾਲ ਪੁਰਖ ਜੀ ਤੱਕ ਪਹੁੰਚਦੀ ਹੈ। ਇਹ ਸਾਡੇ ਮਨ ਨੂੰ ਸੈੱਟ ਕਰਨ ਦਾ ਸਭ ਤੋਂ ਵਧੀਆ ਤਰੀਕਾ ਹੈ, ਕਿਉਂਕਿ ਜਦੋਂ ਮਨ ਸੈੱਟ ਹੋਵੇਗਾ ਫਿਰ ਮਨ ਹੀ ਸਾਡੇ ਤਨ ਨੂੰ ਪ੍ਰੇਰਨਾ ਦਿੰਦਾ ਹੈ ਕੋਈ ਵੀ ਕੰਮ ਕਰਨ ਦੀ। ਜਦੋਂ ਆਪਾਂ ਇਸ ਤਰੀਕੇ ਦੇ ਨਾਲ ਵਾਰ-ਵਾਰ ਸ਼ਬਦ ਬੋਲ ਕੇ ਆਪਣੇ ਆਪ ਨੂੰ ਸੈੱਟ ਕਰ ਲਵਾਂਗੇ, ਮਨ ਨੂੰ ਟ੍ਰੇਨ ਕਰ ਲਵਾਂਗੇ ਕਿ ਮੈਂ ਸਵੇਰੇ ਤਿੰਨ ਵਜੇ ਉੱਠਣਾ ਹੈ। ਟਾਈਮ ਤੁਸੀਂ ਇੱਕੋ ਹੀ ਰੱਖਣਾ ਹੈ, ਚਾਹੇ ਤਿੰਨ ਦਾ ਕਹਿ ਲਓ, ਚਾਰ ਦਾ, ਚਾਹੇ ਪੰਜ ਦਾ ਕਹਿ ਲਓ, ਤੁਹਾਡਾ ਮਨ ਉਸੇ ਸਮੇਂ 'ਤੇ ਸੈੱਟ ਹੋ ਜਾਵੇਗਾ, ਉਸੇ ਹਿਸਾਬ ਦੇ ਨਾਲ ਸਾਡੇ ਸਰੀਰ ਨੂੰ ਵੀ ਸੈੱਟ ਕਰ ਦੇਵੇਗਾ। ਇਹ ਕਰਕੇ ਜ਼ਰੂਰ ਦੇਖਣਾ। ਸਾਧ ਸੰਗਤ, ਜੇਕਰ ਤੁਹਾਨੂੰ ਇਸ ਜੁਗਤੀ ਦਾ ਫਰਕ ਦਿਸਿਆ ਤਾਂ ਕਮੈਂਟ ਕਰਕੇ ਜ਼ਰੂਰ ਦੱਸਣਾ। ਤਾਂ ਕੱਲ੍ਹ ਨੂੰ ਅੰਮ੍ਰਿਤ ਵੇਲੇ ਉੱਠ ਕੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸ ਦੇਣਾ ਇਸ ਜੁਗਤੀ ਨੇ ਤੁਹਾਡੇ ਉੱਪਰ ਕਿੰਨਾ ਅਸਰ ਕੀਤਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।